ਪਰ ਯਾਦ ਰੱਖਣਾ, ਜਿਹੜੀ ਅਰਦਾਸ ਅਸੀਂ ਕਰਦੇ ਹਾਂ ਉਸ ਅਰਦਾਸ ਵਿੱਚ ਇੱਕ ਜ਼ਿਕਰ ਕਰਦੇ ਹਾਂ ਅਸੀਂ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਅਸੀਂ ਨਿਤ ਅਰਦਾਸ ਕਰਦੇ ਹਾਂ ਨਾ, ਉਥੇ ਕਿਹਾ ਵੀ ਸਰਬੱਤ ਖਾਲਸੇ ਨੂੰ ਵਾਹਿਗੁਰੂ ਵਾਹਿਗੁਰੂ ਚਿਤ ਆਵੇ, ਤਿੰਨ ਵਾਰ ਜ਼ਿਕਰ ਕੀਤਾ ਹੈ, ਇੱਕ ਵਾਰ ਨਹੀਂ ਤਿੰਨ ਵਾਰ। ਜ਼ਰੂਰੀ ਹੈ। ਪਹਿਲੀ ਵਾਰ ਜ਼ਿਕਰ ਕਹਿਣ ਲੱਗੇ ਰਸਨਾ ਤੋਂ ਉਹਦਾ ਜਾਪ ਕਰਨਾ, ਪਰ ਕੱਲਾ ਰਸਨਾ ਤੋਂ ਹੀ ਨਹੀਂ ਕਰਨਾ। ਇਹ ਨਾ ਹੋਵੇ ਤੂੰ ਰਸਨਾ ਨਾਲ ਜਪੀ ਜਾਵੇਂ ਤੇ ਮਨ ਤੇਰਾ ਮੈਲ ਨਾਲ ਭਰਿਆ ਹੋਵੇ, ਇਹੋ ਜੀ ਤੇਰੀ ਹਾਲਤ ਨਾ ਹੋਵੇ। ਮੁਖ ਮੈਂ ਰਾਮ ਰਾਮ ਬਗਲ ਮੈਂ ਛੁਰੀ, ਮੂੰਹ ਚੋਂ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰੀ ਜਾਵੇਂ, ਅੰਦਰ ਛੁਰੀਆਂ ਪਾਵੇਂ, ਇਹੋ ਜੀ ਹਾਲਤ ਨਾ ਹੋਵੇ। ਪਹਿਲਾ ਹੈ ਕਹਿਣ ਲੱਗੇ ਰਸਨਾ ਤੋਂ ਜਪਣਾ, ਦੂਸਰਾ ਮਨ ਕਰਕੇ, ਮਨ ਕਰਕੇ ਕਹਿਣਾ, ਤੀਸਰਾ ਕੰਮ ਕਰਦਿਆਂ ਹੋਇਆਂ। ਕਹਿਣ ਲੱਗੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਕੰਮ ਕਰਦੇ ਨੇ, ਹੱਥ ਕੰਮਾਂ ਵਿੱਚ ਲੱਗੇ ਨੇ, ਪਰ ਰਸਨਾ ਨਾਲ ਚਿੱਤ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਜਿੱਦਣ ਭਗਤ ਤਰਲੋਚਨ ਜੀ ਭਗਤ ਨਾਮਦੇਵ ਨੂੰ ਮਿਲਣ ਆਏ ਤੇ ਮਨ ਵਿੱਚ ਵਿਚਾਰ ਆਇਆ, ਲੋਕ ਤਾਂ ਕਹਿੰਦੇ ਨਾਮਦੇਵ ਨਾਮ ਬੜਾ ਲੈਂਦਾ, ਇਹ ਤਾਂ ਕੰਮ ਕਰਦੇ ਵਿੱਚ ਹੀ ਲੱਗਾ ਪਿਆ, ਇਹ ਤਾਂ ਕੰਮ ਵਿੱਚ ਹੀ ਫਸਿਆ ਪਿਆ, ਇਹ ਨਾਮ ਕਿੱਥੋਂ ਲੈਂਦਾ ਹੋਵੇਗਾ। ਉਥੇ ਕਿਹਾ ਸੀ ਨਾਮਾ ਕਹੇ ਤਲੋਚਨਾ ਮੁਖ ਤੇ RAM smal. ਕਿਹਾ ਸੀ ਨਾਮਾ ਭਗਤ ਨਾਮਦੇਵ ਨੇ, ਤਰਲੋਚਨ ਜੀ ਸ਼ੰਕਾ ਨਾ ਕਰਿਓ, ਤੁਸੀਂ ਵੇਖ ਕੇ ਕਹਿ ਦਿੱਤਾ ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਤੂੰ ਛਾਪੇ ਲਾਈ ਜਾਨਾ ਵਾ, ਵੇਖ ਕੇ ਵੀ ਛਾਪੇ ਲਾਉਂਦਾ ਹੈ ਤਾਂ ਇਹ ਕੱਪੜਿਆਂ ਤੇ ਛਾਪੇ ਲਾ ਰਿਹਾ ਹੈ। ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਕਿਉਂ ਤੂੰ ਮਾਇਆ ਵਿੱਚ ਮੋਹਿਆ ਪਿਆ ਵਾਂ। ਕਹੇ ਤਲੋਚਨ ਮੀਤ ਕਾਹੇ ਛੀਪੋ ਛਾਏ ਲਏ ਰਾਮ ਨਾ ਲਾਵੋ ਚੀਤ। ਕੰਮਾਂ ਵਿੱਚ ਫਸਿਆ ਹੋਇਆ ਵਾਂ, ਕਦੇ ਰੱਬ ਦੇ ਨਾਲ ਚਿੱਤ ਲਾ ਲਾ। ਉਥੇ ਕਿਹਾ ਸੀ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿਣ ਲੱਗੇ ਤਰਲੋਚਨ ਸਾਹਿਬ ਮੈਂ ਹੱਥਾਂ ਨਾਲ ਕੰਮ ਕਰਦਾ ਵਾਂ, ਪਰ ਚਿੱਤ ਮੇਰਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਆਖੋ ਸਤਨਾਮ। ਚਿੱਤ ਮੇਰਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ, ਚਿੱਤ ਪਰਮਾਤਮਾ ਨਾਲ ਲੱਗਾ ਹੋਇਆ। ਰੱਖਦੇ ਆ ਉਹ ਮੁਖੋਂ ਰਾਮ ਨਾਮ, ਮਨ ਕਰਕੇ ਰਾਮ ਨਾਮ ਦਾ ਨਾਮ ਜਪਦੇ ਆ, ਹੱਥਾਂ ਨਾਲ ਕੰਮ ਕਰਦੇ ਆ।